ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਗਰੂਪ ਸਿੰਘ ਮਾਨ ਸ੍ਰੀ ਮਾਛੀਵਾੜਾ ਸਾਹਿਬ ਤੋਂ। ਇਹ ਵੀਡੀਓ ਪਿੰਡ ਬਾਲਿਓ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੀ ਆ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਹੋਏ ਨੇ। ਅੱਜ ਤੀਹ ਜੁਲਾਈ ਸਵੇਰੇ ਸਾਢੇ ਨੌ ਵਜੇ ਦਾ, ਦਸ ਵਜੇ ਦਾ ਸਮਾਂ ਹੈ। ਜ਼ਿਕਰਯੋਗ ਆ ਕਿ ਇਸ ਪਿੰਡ ਦੀ ਢਾਈ ਸੌ ਏਕੜ ਕਿੱਲਾ, ਢਾਈ ਸੌ ਏਕੜ ਜ਼ਮੀਨ ਲੈਂਡ ਪੂਲਿੰਗ ਨੀਤੀ ਤਹਿਤ ਪੰਜਾਬ ਸਰਕਾਰ ਰਿਕਵਰ ਕਰ ਰਹੀ ਆ, ਐਕਵਾਇਰ ਕਰ ਰਹੀ ਆ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਹਾਹਾਕਾਰ ਮੱਚੀ ਹੋਈ ਆ। ਉਹ ਕਹਿੰਦੇ ਅਸੀਂ ਜ਼ਮੀਨ ਕਿਸੇ ਵੀ ਹਾਲਤ ਵਿੱਚ ਨਹੀਂ ਦੇਣੀ, ਭਾਵੇਂ ਸਾਨੂੰ ਕਰੋੜਾਂ ਰੁਪਏ ਦਿੱਤੇ ਜਾਣ। ਪਰ ਦੂਜੇ ਪਾਸੇ ਗੱਲ ਇਹ ਵੀ ਆ, ਲੋਕਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੂੰ ਸਿਰਫ ਇੱਕ ਪਲਾਟ, ਰਿਹਾਇਸ਼ੀ ਜਾਂ ਕਮਰਸ਼ੀਅਲ ਪਲਾਟ ਦੇਣ ਦਾ ਵਾਅਦਾ ਕੀਤਾ ਜਾ ਰਿਹਾ, ਕੁਝ ਵੀ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਲੋਕਾਂ ਵਿੱਚ ਇੱਕ ਨਿਰਾਸ਼ਾ ਹੈ, ਇੱਕ ਬੜੀ ਉਹਨਾਂ ਨੂੰ ਡਾਊਟ ਹੈ ਇਸ ਗੱਲ ਦਾ ਵੀ ਸਾਡੀਆਂ ਜ਼ਮੀਨਾਂ ਖੁੱਸਣ ਤੋਂ ਬਾਅਦ ਸਾਡੇ ਬੱਚੇ ਕੀ ਕਰਨਗੇ, ਸਾਡੇ ਜਿਹੜੇ ਧੀਆਂ ਪੁੱਤ ਨੇ, ਸਾਡੇ ਪੁਰਖੇ ਕੀ ਕਰਨਗੇ, ਰੋਟੀਆਂ ਕਿੱਥੋਂ ਖਾਣਗੇ। ਸੋ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪਿੰਡ ਬਾਲਿਓ ਤੋਂ। ਬਾਲਿਓ ਪਿੰਡ ਦੀਆਂ ਤਸਵੀਰਾਂ ਨੇ ਜੀ ਇਹ, ਜਿੱਥੇ ਲੋਕ ਪਹੁੰਚੇ ਹੋਏ ਨੇ। ਬਲਬੀਰ ਸਿੰਘ ਰਾਜੇਵਾਲ ਵੀ ਪਹੁੰਚੇ ਨੇ ਉੱਥੇ। ਤੀਹ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਦਸ ਵਜੇ ਦਾ ਸਮਾਂ ਹੈ। ਪੂਰਾ ਜਾਮ ਲੱਗਿਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਗੱਡੀਆਂ, ਟਰੈਕਟਰ, ਟਰਾਲੀਆਂ ਪਹੁੰਚੀਆਂ ਹੋਈਆਂ ਨੇ ਇੱਥੇ। ਖਾਨ ਸਾਹਿਬ, ਕੀ ਹਾਲ ਨੇ? ਕਾਇਮ ਆ ਸਾਰਿਆਂ ਤੁਹਾਨੂੰ ਜੀ। ਬਲਬੀਰ ਸਿੰਘ ਰਾਜੇਵਾਲ ਸੰਬੋਧਨ ਕਰ ਰਹੇ ਨੇ। ਦੇਖਿਓ ਜੀ ਮਾੜਾ।
ਸਬਸਿਡੀ ਲੈ ਕੇ, ਬਿਲਡਰ ਤੋਂ ਲੈ ਕੇ ਜ਼ਮੀਨ, ਉਹਨਾਂ ਤੋਂ ਪੈਸੇ ਲੈ ਕੇ ਤੇ ਕਿਸਾਨਾਂ ਨੂੰ ਜ਼ਮੀਨ ਤੋਂ ਮੁਕਤੀ ਰੱਖਣਾ ਹੋਣਾ ਚਾਹੀਦਾ ਕਿ ਅਸੀਂ ਲੱਗਣ ਨਹੀਂ ਦੇਣਗੇ ਟਿੱਕੀ ਜ਼ਮੀਨ।
ਤਾਂ ਲਗਾਤਾਰ ਪਿੰਡਾਂ ਵਾਲਿਆਂ ਵੱਲੋਂ ਵੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਰਾਜੇਵਾਲ ਸਾਹਿਬ। ਹੁਣ ਬੋਰਡ ਵੀ ਲਗਾਣੇ ਸ਼ੁਰੂ ਕਰਤੇ, ਕਹਿੰਦੇ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਜਾਂ ਕੋਈ ਅਧਿਕਾਰੀ ਸਾਡੇ ਪਿੰਡ 'ਚ ਨਾ ਵੜੇ।
ਤੇ ਜਦੋਂ ਉਹਨਾਂ ਦਾ ਉਹਨਾਂ ਦੇ ਕਾਲਜੇ ਨੂੰ ਹੱਥ ਪਾ ਲਿਆ, ਉਹ ਤਾਂ ਕਹਿਣਗੇ ਇਹ ਤਾਂ ਕੁਦਰਤੀ ਹੈ। ਜਦੋਂ ਤੁਸੀਂ ਕਿਸੇ ਦਾ ਸਹਾਰਾ, ਉਹਦਾ ਪਰਿਵਾਰ ਜਾਂ ਉਹਨੂੰ ਚਾਹੁੰਦੇ ਹੋ, ਉਹ ਵਿਰੋਧ ਕਰੇਗਾ, ਰਿਐਕਟ ਕਰੇਗਾ। ਜੇ ਇਹਨਾਂ ਰਿਐਕਸ਼ਨ ਤੇ ਇਹਨੂੰ ਭਗਵੰਤ ਮਾਨ ਦੀ ਸਰਕਾਰ ਨੂੰ ਸਮਝ ਨਹੀਂ ਪੈਂਦੀ, ਤੇ ਮੈਨੂੰ ਸਮਝ ਲੱਗਦਾ ਕਿ ਇਹ ਮਹਿਕਮਾ ਛਿੱਤਰ ਖਾ ਕੇ ਪੰਜਾਬ ਛੱਡਣਗੇ।
ਆਹ ਸਰਕਾਰ ਕਹਿੰਦੀ ਕਹਿੰਦੀ ਇਹਦਾ ਤਾਂ ਫਾਇਦਾ ਹੀ ਬਹੁਤ ਹੈ। ਕਹਿੰਦੇ ਅ, ਜਿਹੜੀਆਂ ਜ਼ਮੀਨਾਂ ਅਸੀਂ ਲੈਂਡ ਪੂਲਿੰਗ ਦੇ ਰਾਹੀਂ ਅਸੀਂ ਪਾਲਿਸੀ ਬਣਾਈ ਹੈ, ਕਹਿੰਦੇ ਇਹ ਤਾਂ ਵਧੀਆ ਹੈ, ਕਿਸਾਨ ਕਹਿੰਦੇ ਖੁਸ਼ ਹੋ ਕੇ ਸਾਨੂੰ ਜ਼ਮੀਨਾਂ ਦਿੰਦੇ ਪਏ ਨੇ।
ਬਲਬੀਰ ਸਿੰਘ ਰਾਜੇਵਾਲ ਸੰਬੋਧਨ ਕਰ ਰਹੇ ਨੇ ਇਸ ਟਾਈਮ। ਬਹੁਤ ਜ਼ਿਆਦਾ ਜਾਮ ਲੱਗਿਆ ਇਸ ਟਾਈਮ, ਸੈਂਕੜਿਆਂ ਤੋਂ ਵੱਧ, ਮੈਂ ਕਿਹਾ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਪਹੁੰਚੇ ਹੋਣਗੇ ਇੱਥੇ। ਪਿੰਡ ਬਾਲਿਓ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ ਹਾਂ ਅਸੀਂ, ਪਿੰਡ ਬਾਲਿਓ ਦਾ ਗੁਰਦੁਆਰਾ ਸਾਹਿਬ।
ਸਾਰੇ ਵੀਰਾਂ ਨੂੰ ਬੇਨਤੀ ਹੈ।
ਬਹੁਤ ਜ਼ਿਆਦਾ ਲੋਕਾਂ ਵਿੱਚ ਰੋਸ ਆ ਸਰਕਾਰ ਪ੍ਰਤੀ। ਗੁਰਦੁਆਰਾ ਸਾਡੇ ਆਗੂ ਪਹੁੰਚੇ, ਉਹ ਬਲਬੀਰ ਸਿੰਘ ਰਾਜੇਵਾਲ ਸੰਬੋਧਨ ਕਰ ਰਹੇ, ਤਾਂ ਅਮਰੀਕ ਸਿੰਘ ਬਾਲਿਓ ਖੜੇ ਨੇ, ਸੰਤੋਖ ਸਿੰਘ ਨਾਗਰੇ ਹੋਣੀ ਖੜੇ ਨੇ।
ਕਲੀਅਰ ਕਰਾ ਲਓ। ਬਾਲੇ ਵਾਲੇ ਵੀਰ ਜਿੱਥੇ ਮੇਰੀ ਬੇਨਤੀ ਸੁਣਦੇ ਨੇ, ਕਮੇਟੀ ਮੈਂਬਰ ਕਿੱਥੇ ਨੇ?
ਹੂੰ
ਪਹਿਲਾਂ ਤਾਂ ਸਾਰੇ ਇੱਥੇ ਬਾਲੇ ਵਾਲੇ ਕਮੇਟੀ
ਲੋਕਾਂ ਵਿੱਚ ਇੱਕ ਰੋਸ ਆ ਆਪਣੀ ਜ਼ਮੀਨ ਪ੍ਰਤੀ ਵੀ ਸਾਡੀ ਜ਼ਮੀਨ ਖੁੱਸ ਜਾਣੀ ਆ। ਰੋਸ ਵੀ ਜਾਇਜ਼ ਆ ਉਹਨਾਂ ਦਾ ਕਿਸੇ ਨਾ ਕਿਸੇ ਹੱਦ ਤੱਕ।
ਸਾਰੇ ਵੀਰਾਂ ਨੂੰ ਬੇਨਤੀ ਆ,
ਇਹ ਦੇਖੋ ਜੀ, ਪਿੰਡ ਬਾਲਿਓ ਦਾ ਦ੍ਰਿਸ਼ ਆ ਇਹ, ਬਾਲਿਓ ਪਿੰਡ ਦਾ ਦ੍ਰਿਸ਼।
ਦੇ ਵਿੱਚ ਵਿਘਨ ਨਾ ਪਾਈਏ।
ਪਿੰਡ ਬਾਲਿਓ ਦੇ ਵਿੱਚ ਲੋਕ,
ਮੇਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਆਪਣਾ ਫਿਰਦੇ ਫਿਰਦੇ ਹੋ ਜਾਓ, ਰਸਤਾ ਤਾਂ ਆਪੇ ਲੱਗੀ ਬੈਠੀ ਹੈ ਯਾਰ।
ਪਿੰਡ ਬਾਲਿਓ, ਤਹਿਸੀਲ ਸਮਰਾਲਾ।
ਕਲੀਅਰ ਕਰੋ ਮੇਰੇ ਵੀਰੋ।
ਸਤਿ ਸ਼੍ਰੀ ਅਕਾਲ ਜੀ। ਪਵਿੱਤਰ ਜੀ,
ਤਾਂ ਕਿ ਕੱਲ੍ਹ ਨੂੰ ਕਿਸੇ ਨੂੰ ਗੱਲ ਨਾ ਕਰਨ ਨੂੰ ਮਿਲੇ ਵੀ ਇੱਥੇ ਇਹਨਾਂ ਨੇ ਡਿਸਟਰਬ ਬਹੁਤ ਕੀਤੇ ਇੱਥੇ।
ਆ ਟ੍ਰੈਫਿਕ ਪਿੰਡ ਬਾਲਿਓ ਬਲਵੀਰ ਸਿੰਘ ਰਾਜੇਵਾਲ ਖੁਦ ਪਹੁੰਚੇ ਹੋਏ ਨੇ ਅੱਜ ਦੇ ਸਭਾ ਦੀ ਅਗਵਾਈ ਕਰਨ। ਦੇਖੋ ਪਿੰਡ ਬਾਲਿਓ ਤੋਂ ਲਾਈਵ ਤਸਵੀਰਾਂ। ਬਹੁਤ ਵੱਡੀ ਪੱਧਰ ਤੇ ਇਕੱਠ ਹੋਇਆ ਜੀ ਇੱਥੇ ਪਿੰਡ ਬਾਲਿਓ ਦੇ ਗੁਰਦੁਆਰਾ ਸਾਹਿਬ।